Tiwana Radio ਦੇ ਸਤਿਕਾਰਤ ਸਰੋਤਿਓ, ਲਓ ਭਾਰਤ ਤੇ ਪਾਕਿਸਤਾਨ ਦੇ ਵਪਾਰਕ ਸਬੰਧਾਂ ਬਾਰੇ ਖੁਲਾਸੇ ਕਰਦੇ ਆ ਡਾ ਰਣਜੀਤ ਸਿੰਘ ਘੁੰਮਣ, ਉੱਘੇ ਅਰਥ ਸ਼ਾਸਤਰੀ ਨੇ। ਭਾਰਤ ਤੇ ਪਾਕਿਸਤਾਨ ਦਾ ਜਿਹੜਾ ਵਪਾਰ ਹੈ, ਇਹ ਸਿਰਫ ਇਹਨਾਂ ਦੋਨਾਂ ਮੁਲਕਾਂ ਦਾ ਵਪਾਰ ਨਹੀਂ, ਇਹ ਅੰਤਰਰਾਸ਼ਟਰੀ ਵਪਾਰ ਦਾ ਨਤੀਜਾ ਇਸ ਦੇ ਵਿੱਚ ਸ਼ਾਮਲ ਹੁੰਦਾ ਹੈ। ਤੇ ਭਾਰਤ ਤੇ ਪਾਕਿਸਤਾਨ ਦੇ ਵਪਾਰਕ ਰਿਸ਼ਤਿਆਂ ਦੇ ਬਾਰੇ ਖੁਲਾਸਾ ਕਰਦੇ ਡਾ ਰਣਜੀਤ ਸਿੰਘ ਘੁੰਮਣ, ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਆਫ ਐਮੀਨੈਂਸ ਨੇ, ਲਿਖਦੇ ਆ ਕਿ ਆਜ਼ਾਦੀ ਤੋਂ ਬਾਅਦ 77 ਸਾਲਾਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਕੂਟਨੀਤਿਕ, ਸਿਆਸੀ ਤੇ ਆਰਥਿਕ ਸਬੰਧ ਦੁਸ਼ਮਣੀ ਤੇ ਨਫ਼ਰਤ ਨਾਲ ਗਰਸੇ ਹੋਏ ਨੇ। ਇਹਨਾਂ ਦੋਨਾਂ ਮੁਲਕਾਂ ਦੇ ਦਰਮਿਆਨ ਦੋ ਘੱਟ ਸ਼ਿੱਦਤ ਦੀਆਂ ਜੰਗਾਂ, 47-48 ਦੇ ਵਿੱਚ ਕਸ਼ਮੀਰ ਦਾ ਟਕਰਾਅ ਤੇ 1999 ਦੇ ਵਿੱਚ ਕਾਰਗਿਲ ਜੰਗ, ਤੇ ਦੋ ਪੂਰੀਆਂ ਜੰਗਾਂ 65 ਤੇ 71 ਦੀਆਂ ਹੋ ਚੁੱਕੀਆਂ ਨੇ। ਬਹਰਹਾਲ, ਕਸ਼ਮੀਰ ਅਤੇ ਸਰਹੱਦ ਪਾਰ ਦਹਿਸ਼ਤਗਰਦੀ ਦੇ ਵਿਵਾਦ ਵਾਲੇ ਮੁੱਦੇ ਅਜੇ ਵੀ ਹੱਲ ਨਹੀਂ ਹੋ ਸਕੇ ਤੇ ਇਹਨਾਂ ਮੁੱਦਿਆਂ ਦੇ ਦੁਵੱਲੇ ਹੱਲ ਪ੍ਰਵਾਨਿਤ ਤੌਰ ਤੇ ਲੱਭਣ ਦੀਆਂ ਕੋਸ਼ਿਸ਼ਾਂ ਭਾਵੇਂ ਕੀਤੀਆਂ ਗਈਆਂ, ਪਰ ਉਹਨਾਂ ਦੇ ਵਿੱਚ ਤਰਕਸੰਗਤ ਕੋਸ਼ਿਸ਼ਾਂ ਦੇ ਦੌਰਾਨ ਕਈ ਵਾਰੀ ਗੈਰ ਤਰਕਸੰਗਤ ਰੋਕਾਂ ਭਾਰੂ ਪੈਂਦੀਆਂ ਰਹੀਆਂ, ਜਿਸ ਦੇ ਨਾਲ ਚੱਕਰਨੁਮਾ ਪੈਟਰਨ ਸੱਪ ਦੀ ਪੌੜੀ ਦੀ ਖੇਡ ਨਾਲ ਮੇਲ ਖਾਂਦਾ ਹੈ ਤੇ ਸਾਰੀ ਕੀਤੀ ਕਰਾਈ ਮਿਹਨਤ ਅਜਾਈਂ ਜਾਂਦੀ ਹੈ। ਤੇ ਭਾਰਤ ਤੇ ਪਾਕਿਸਤਾਨ ਦੇ ਇਹਨਾਂ ਸਬੰਧਾਂ ਦੇ ਨੂੰ ਅਗਰ ਸਾਹਿਤਕ ਨਜ਼ਰੀਏ 'ਚ ਵੇਖੀਏ ਤਾਂ ਉਸਤਾਦ ਦਾਮਨ ਨੇ ਬਹੁਤ ਸੋਹਣੀ ਗੱਲ ਲਿਖੀ ਹੈ, ਜਿਹੜੀ ਮੈਂ ਅਕਸਰ ਜ਼ਿਕਰ ਕਰਦਾ ਹੁੰਨਾ। ਉਸਤਾਦ ਚਿਰਾਗਦੀਨ ਦਾਮਨ, ਜਿਹੜੇ ਕਿ ਜੰਗੇ ਆਜ਼ਾਦੀ ਦੇ ਬੜੇ ਕਮਾਲ ਦੇ ਸ਼ਾਇਰ ਨੇ, ਉਹਨਾਂ ਨੇ ਇੱਕ ਗੱਲ ਆਖੀ ਸੀ ਕਿ ਵਾਘੇ ਨਾਲ ਅਟਾਰੀ ਦੀ ਨਹੀਂ ਟੱਕਰ, ਨਾ ਹੀ ਗੀਤਾ ਦੇ ਨਾਲ ਕੁਰਾਨ ਦੀ ਏ, ਨਹੀਂ ਕੁਫਰ ਇਸਲਾਮ ਦਾ ਕੋਈ ਝਗੜਾ, ਗੱਲ ਸਾਰੀ ਨਫੇ ਨੁਕਸਾਨ ਦੀ ਏ। ਤੇ ਵਾਘੇ ਤੇ ਅਟਾਰੀ ਦਾ ਜਿਹੜਾ ਵਪਾਰ ਹੈ, ਇਹ ਕਿਉਂ ਨਹੀਂ ਹੋ ਰਿਹਾ, ਇਸ ਦੇ ਬਾਰੇ ਕੁਛ ਦੁਬਈ ਦੀ ਲੌਬੀ ਬੈਠੀ ਹੈ, ਉਸ ਦੀ ਵੀ ਸੋਚ ਹੈ, ਤੇ ਕੁਛ ਜਿਹੜੀ ਲੌਬੀ ਦਿੱਲੀ ਹੈ, ਉਸ ਦੀ ਵੀ ਸੋਚ ਹੈ। ਸੋ ਜਿਸ ਦੇ ਚੱਲਦਿਆਂ ਭਾਰਤ ਤੇ ਪਾਕਿਸਤਾਨ ਦਾ ਵਪਾਰ ਤਕਰੀਬਨ ਠੱਪ ਹੈ ਲੰਮੇ ਸਮੇਂ ਤੋਂ। ਮੋਸਟ ਫੇਵਰੇਟ ਨੇਸ਼ਨ ਦਾ ਜਿਹੜਾ ਦਰਜਾ, ਉਹ ਰੱਦ ਕਰ ਦਿੱਤਾ ਗਿਆ। ਉਸ ਦਿਨ ਗੁਰੀਸ਼ ਜੀ ਵੀ ਆਏ, ਉਹ ਵੀ ਕਹਿੰਦੇ ਭਾਜਪਾ ਵਾਲੇ ਤਾਂ ਦੇਖੋ ਵਪਾਰ ਕਰਨਾ ਨਹੀਂ ਨਾ ਚਾਹੁੰਦੇ, ਪਰ ਇਸ ਦੌਰਾਨ ਵਪਾਰ ਭਾਜਪਾ ਵਾਲਾ ਸਿਲਸਿਲਾ ਉਦੋਂ ਕਰੇਗਾ ਜਦੋਂ ਅੰਬਾਨੀਆਂ ਅਡਾਨੀਆਂ ਦਾ ਸਾਰਾ ਕੁਝ ਕਬਜ਼ੇ 'ਚ ਆ ਜਾਏਗਾ। ਖੈਰ, ਇਸ ਦੌਰਾਨ ਭਾਰਤ ਤੇ ਪਾਕਿਸਤਾਨ ਦੀਆਂ ਨਵੀਆਂ ਸਰਕਾਰਾਂ ਬਣਨ ਤੋਂ ਬਾਅਦ ਇੱਕ ਵਾਰੀ ਫਿਰ ਸ਼ਾਂਤੀ ਦੀ ਕਿਰਨ ਦਿਖਾਈ ਦੇਣ ਲੱਗੀ ਹੈ। ਇੱਧਰੋਂ ਮੋਦੀ ਸਾਹਿਬ ਬਣੇ ਅਤੇ ਉੱਧਰੋਂ ਸ਼ਾਹਬਾਜ਼ ਸ਼ਰੀਫ, ਕਿੰਨਾ ਕੁ ਸ਼ਰੀਫ ਹੋ ਕੇ ਨਿਬੜਦੇ ਨੇ। ਤੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਪਿਛਲੇ ਮਹੀਨੇ ਨਰਿੰਦਰ ਮੋਦੀ ਨੂੰ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਮੁਬਾਰਕਬਾਦ ਦਿੱਤੀ ਹੈ ਤੇ ਹੁਣ ਸ਼ਾਹਬਾਜ਼ ਸ਼ਰੀਫ ਕਿੱਦਾਂ ਕੁ ਵਿਚਰਦੇ ਨੇ ਇਸ ਮਾਮਲੇ 'ਚ। ਤੇ ਉਸ ਦੌਰਾਨ ਸ਼ਹਿਬਾਜ਼ ਸ਼ਰੀਫ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇਸ ਖਿੱਤੇ ਦੇ ਅੰਦਰ ਉਦੋਂ ਤੱਕ ਸ਼ਾਂਤੀ ਕਾਇਮ ਨਹੀਂ ਹੋ ਸਕਦੀ ਜਦੋਂ ਤੱਕ ਕਸ਼ਮੀਰ ਦਾ ਮੁੱਦਾ ਹੱਲ ਨਹੀਂ ਹੁੰਦਾ। ਨਵਾਜ਼ ਸ਼ਰੀਫ ਨੇ ਨਫ਼ਰਤ ਦੀ ਬਜਾਏ ਆਸ ਦਾ ਪੱਲਾ ਫੜ ਕੇ ਦੱਖਣੀ ਏਸ਼ੀਆ ਦੇ 2 ਅਰਬ ਲੋਕਾਂ ਦੀ ਹੋਣੀ ਘੜਨ ਦਾ ਮੌਕਾ ਸਾਂਭਣ ਦਾ ਸੱਦਾ ਦਿੱਤਾ ਹੈ, ਜਦੋਂ ਕਿ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੂੰ ਚੇਤੇ ਕਰਾਇਆ ਕਿ ਭਾਰਤ ਦੇ ਲੋਕ ਹਮੇਸ਼ਾ ਸ਼ਾਂਤੀ, ਸੁਰੱਖਿਆ ਤੇ ਅਗਾਂਹਵਾਧੂ ਵਿਚਾਰਾਂ ਦੇ ਨਾਲ ਖੜ੍ਹਦੇ ਨੇ। ਤੇ ਉਂਝ ਵਿਦੇਸ਼ ਮਾਮਲਿਆਂ ਬਾਰੇ ਮੰਤਰੀ ਐਸ ਜੈਸ਼ੰਕਰ ਨੇ ਇਹ ਗੱਲ ਵੀ ਦ੍ਰਿੜਾਈ ਹੈ ਕਿ ਅੱਤਵਾਦ ਕਿਸੇ ਚੰਗੇ ਗੁਆਂਢੀ ਨੀਤੀ ਦੀ ਨਹੀਂ, ਅੱਤਵਾਦ ਕਿਸੇ ਚੰਗੇ ਗੁਆਂਢੀ ਦੀ ਨੀਤੀ ਨਹੀਂ ਹੋ ਸਕਦਾ, ਇਸ ਲਈ ਇਸ ਅੱਤਵਾਦ ਨੂੰ ਦਬਾਉਣ ਦੀ ਜ਼ਰੂਰਤ ਹੈ। ਹੁਣ ਤੁਸੀਂ ਵੇਖੋ ਕਿ ਅੱਤਵਾਦੀ ਗਤੀਵਿਧੀਆਂ ਜਿਹੜੀਆਂ ਨੇ ਉਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਪਾਕਿਸਤਾਨ ਇਹਨਾਂ ਨੂੰ ਹਵਾ ਦਿੰਦਾ ਹੈ। ਜੇ ਇਸ ਆਰਟੀਕਲ ਤੋਂ ਬਾਹਰ ਜਾ ਕੇ ਗੱਲ ਵਿਚਾਰੀ ਜਾਵੇ ਤਾਂ ਦੇਖਿਆ ਜਾਵੇ ਇਸ ਅੱਤਵਾਦ ਨੂੰ ਬੂਸਟ ਕਰਨ ਦੇ ਵਿੱਚ ਜਿਹੜਾ ਸਮਾਨ ਭਾਰਤ ਦੇ ਰਾਜਨੀਤਿਕ ਲੋਕ ਮੁਹੱਈਆ ਕਰਾਉਂਦੇ ਨੇ ਉਹਨਾਂ ਤੋਂ ਕਿਵੇਂ ਮੁਨਕਰ ਹੋ ਜਾਏਗਾ। ਜਿਹੜਾ ਨਿੱਤ ਦਿਨ ਇਸਲਾਮ ਨੂੰ ਲੈ ਕੇ ਸਾਡੀਆਂ ਜਿਹੜੀਆਂ ਸਟੇਟਮੈਂਟਸ ਸਾਡੇ ਸਿਆਸਤਦਾਨ, ਖਾਸ ਕਰਕੇ ਸੱਤਾਧਾਰੀ ਪਾਰਟੀ BJP ਦੇ ਜਿਹੜੇ ਸਿਆਸਤਦਾਨ ਜਨਤਕ ਕਰਦੇ ਨੇ, ਕਿ ਉਹ ਚੀਜ਼ਾਂ ਅੱਤਵਾਦ ਨੂੰ ਬੂਸਟ ਨਹੀਂ ਕਰਦੀਆਂ। ਜਦੋਂ ਤੁਸੀਂ ਵੇਖੋ ਕਿ ਹੁਣ ਫਿਲਹਾਲ ਇਹ ਯਾਤਰਾ ਚੱਲ ਰਹੀ ਹੈ, ਇਸ ਯਾਤਰਾ ਦੇ ਦੌਰਾਨ ਇਹ ਐਲਾਨ ਕਰ ਦਿੱਤਾ ਕਿ ਬਈ ਕਾਂਵੜ ਰੂਟ 'ਤੇ ਕੋਈ ਵੀ ਵਿਅਕਤੀ ਜੇ ਆਪਣਾ ਸੌਦਾ ਵੇਚੇਗਾ ਤਾਂ ਉਸ ਨੂੰ ਆਪਣਾ ਨਾਂ ਨਸ਼ਰ ਕਰਨਾ ਹੋਏਗਾ। ਕਿਸੇ ਮੁਲਕ ਦੇ ਵਿੱਚ ਕੀ ਤੁਹਾਨੂੰ ਧਰਮ ਜਾਂ ਸ਼ਨਾਖਤ ਦੱਸਣੀ ਜ਼ਰੂਰੀ ਹੈ? ਕੀ ਤੁਸੀਂ ਕੋਈ ਬਾਹਰੋਂ ਆਏ ਗੈਰ ਮੁਲਕੀ ਲੋਕ ਹੋ ਕਿ ਤੁਹਾਨੂੰ ਆਪਣਾ ਉੱਥੇ ਮਜ਼ਹਬ ਦੱਸਣ ਦੀ ਜ਼ਰੂਰਤ ਪੈ ਜਾਵੇਗੀ? ਸੋ ਇਸ ਕਰਕੇ ਇਸ ਮੁਲਕ ਨੂੰ ਨਿੱਤ ਦਿਨ ਉੱਠ ਕੇ ਕਹਿ ਦੇਣਾ ਕਿ ਇੱਥੇ ਵਸਣ ਵਾਲਾ ਹਰ ਬੰਦਾ ਹਿੰਦੂ ਹੈ ਜੀ, ਮੋਹਨ ਭਾਗਵਤ ਜੋ ਕੁਛ ਕਹਿੰਦੇ ਨੇ ਕਿ ਇਹ ਚੀਜ਼ਾਂ ਸਹੀ ਨੇ? ਕੁਦਰਤੀ ਹੈ। ਤੁਸੀਂ ਵੇਖੋ ਕਿ ਸਿੱਖਾਂ ਨੂੰ ਵੀ, ਸੁਖਬੀਰ ਬਾਦਲ ਹੋਰਾਂ ਨੂੰ ਵੀ ਆਪਣੇ ਚੋਣ ਮੈਨੀਫੈਸਟੋ 'ਚ ਲਿਆਉਣਾ ਪਿਆ ਕਿ RSS ਨੇ ਸਾਡੇ 3 ਸਥਾਨ ਕਬਜ਼ੇ 'ਚ ਕਰ ਲਏ ਨੇ, ਵਾਪਸ ਲਿਆਵਾਂਗੇ। ਤੇ ਫਿਰ ਇੱਥੇ ਇਹ ਚੀਜ਼ਾਂ ਕੁਦਰਤੀ ਹੈ, ਅਗਰੈਸਿਵਪਣਾ ਦੂਸਰੇ ਕਮਿਊਨਿਟੀ ਦਾ ਉੱਠੇਗਾ। ਖੈਰ, ਡਾਕਟਰ ਰਣਜੀਤ ਸਿੰਘ ਗਿੱਲ ਲਿਖਦੇ ਨੇ ਕਿ ਭਾਰਤ ਪਹਿਲਾਂ ਸਰਹੱਦ ਪਾਰ ਦਹਿਸ਼ਤਗਰਦੀ ਨੂੰ ਠੱਲ੍ਹ ਪਾਉਣ 'ਤੇ ਜ਼ੋਰ ਦਿੰਦਾ ਰਿਹਾ ਤੇ ਪਾਕਿਸਤਾਨ ਦੀ ਮੰਗ ਰਹੀ ਕਿ ਕਸ਼ਮੀਰ ਮੁੱਦਾ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। ਤੇ ਹੁਣ ਭਾਰਤ ਤੇ ਪਾਕਿਸਤਾਨ ਦੋਨੋਂ ਦੇਸ਼ ਸਮਝਦੇ ਨੇ ਕਿ ਇਹ ਜਟਿਲ ਮੁੱਦੇ ਸੁਲਝਾਉਣ ਦੇ ਲਈ ਪੁਖਤਾ ਤੇ ਬੱਝਵੇਂ ਸਿਆਸੀ ਕੂਟਨੀਤਿਕ ਗੱਲਬਾਤ ਜ਼ਰੂਰੀ ਹੈ, ਜਿਸ ਵਾਸਤੇ ਕਿਸੇ ਵੀ ਪਾਸੋਂ ਪਹਿਲ ਨਹੀਂ ਹੋ ਰਹੀ। ਪਾਕਿਸਤਾਨ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨਰ ਸ਼ਰਤ ਸੱਭਰਵਾਲ ਨੇ ਹਿੰਸਾ ਤੇ ਤਣਾਅ ਦੇ ਨਿਮਨਤਮ ਪੱਧਰਾਂ 'ਤੇ ਆਪਸੀ ਸਬੰਧ ਕਾਇਮ ਕਰਨ ਤੇ ਗੱਲਬਾਤ ਨੂੰ ਡਰਾਵੇ ਨਾਲ ਜੋੜਨ ਅਤੇ ਪਾਕਿਸਤਾਨ ਨੂੰ ਸਹੀ ਦਿਸ਼ਾ ਵੱਲ ਸੇਧਤ ਕਰਨ ਦਾ ਸੁਝਾਅ ਦਿੱਤਾ ਹੈ।
ਤੇ ਉਹਨਾਂ ਇਹ ਵੀ ਸੁਝਾਅ ਦਿੱਤਾ ਭਾਰਤੀ ਐਂਬੈਸਡਰ ਨੇ ਕਿ ਅਸਲ ਕੰਟਰੋਲ ਰੇਖਾ ਨੂੰ ਕੌਮਾਂਤਰੀ ਸਰਹੱਦ ਦੇ ਵਿੱਚ ਤਬਦੀਲ ਕਰਨਾ ਕਸ਼ਮੀਰ ਮਸਲੇ ਦਾ ਗੈਰ ਫੌਜੀ ਹੱਲ ਬਣ ਸਕਦਾ ਹੈ। ਆਪਸੀ ਤੌਰ ਤੇ ਪ੍ਰਵਾਨਿਤ ਤੇ ਪੁਖਤਾ ਹੱਲ ਤੇ ਅੱਪੜਨ ਦੇ ਲਈ ਹੋਰ ਦੇਰੀ ਹੋਣ ਦੇ ਨਾਲ ਮੁੱਦੇ ਹੋਰ ਡੂੰਘੇ ਹੋ ਸਕਦੇ ਨੇ, ਜਟਿਲ ਹੋ ਸਕਦੇ ਨੇ ਤੇ ਹੁਣ ਇਸ ਦੇ ਵਿੱਚ ਚੀਨ ਦਾ ਕਾਰਕ ਵੀ ਜੁੜ ਗਿਆ। ਆਪਸੀ ਵੈਰ ਵਿਰੋਧ ਕਰਕੇ ਭਾਰਤ ਤੇ ਪਾਕਿਸਤਾਨ ਦੋਵਾਂ ਨੇ ਭਾਰੀ ਵਿੱਤੀ ਤੇ ਆਰਥਿਕ ਤੇ ਮਾਨਵੀ ਨੁਕਸਾਨ ਉਠਾਇਆ, ਜਾਨਾਂ ਵੀ ਗਈਆਂ ਨੇ ਤੇ ਵਪਾਰ ਨੂੰ ਵੀ ਨੁਕਸਾਨ ਪਹੁੰਚਾਇਆ। ਇਸ ਦਾ ਸਿੱਖਿਆ, ਸਿਹਤ, ਗਰੀਬੀ ਨਿਵਾਰਨ ਜਿਹੇ ਮੂਲ ਵਿਕਾਸ ਮੁੱਦਿਆਂ ਤੇ ਵੀ ਅਸਰ ਹੋਇਆ, ਖਾਸ ਕਰਕੇ ਪਾਕਿਸਤਾਨ ਵਿੱਚ, ਜਿਸ ਨੂੰ ਹੁਣ ਇਸ ਸਮੇਂ ਗੰਭੀਰ ਆਰਥਿਕ ਸੰਕਟ ਨਾਲ ਜੂਝਣਾ ਪੈ ਰਿਹਾ। ਭਾਰਤ ਨੇ ਵਿਸ਼ਵ ਵਪਾਰ ਅਦਾਰੇ WTO ਦੇ ਅਧੀਨ ਵਪਾਰਕ ਮੰਤਰਾਵਾਂ ਲਈ ਪਾਕਿਸਤਾਨ ਨੂੰ ਸਭ ਤੋਂ ਤਰਜੀਹੀ ਦੇਸ਼ MFN ਦਾ ਦਰਜਾ ਦਿੱਤਾ ਸੀ। ਪਾਕਿਸਤਾਨ ਨੇ ਮੋੜਵੇਂ ਰੂਪ ਦੇ ਵਿੱਚ ਅਜਿਹਾ ਨਹੀਂ ਸੀ ਕੀਤਾ। ਇਸ ਦਾ ਜਾਇਜ਼ਾ ਲੈਣ ਦੀ ਲੋੜ ਹੈ। ਇਸ ਤੋਂ ਇਲਾਵਾ ਭਾਰਤ ਨੇ 2019 ਦੇ ਵਿੱਚ ਪੁਲਵਾਮਾ ਦੇ ਹਮਲੇ ਤੋਂ ਬਾਅਦ ਪਾਕਿਸਤਾਨ ਨੂੰ ਜਿਹੜਾ ਮੋਸਟ ਫੇਵਰੇਟ ਨੇਸ਼ਨ ਦਾ ਜੋ ਦਰਜਾ ਦਿੱਤਾ ਸੀ, ਉਹ ਆਖਰ ਵਾਪਸ ਲੈ ਲਿਆ। ਭਾਰਤ ਨੇ ਇਹ ਦਰਜਾ ਭਾਰਤ ਨੂੰ ਬਹਾਲ ਕਰਨਾ ਚਾਹੀਦਾ ਤੇ ਪਾਕਿਸਤਾਨ ਨੂੰ ਵੀ ਮੋੜਵੇਂ ਰੂਪ ਦੇ ਵਿੱਚ ਭਾਰਤ ਨੂੰ MFN ਦਾ ਦਰਜਾ, ਯਾਨੀ ਕਿ ਮੋਸਟ ਫੇਵਰੇਟ ਨੇਸ਼ਨ ਦਾ ਦਰਜਾ ਦੇਣ ਦੇ ਨਾਲ ਇੱਕ ਤਰ੍ਹਾਂ ਵਪਾਰ ਜ਼ਿਆਦਾ ਖੁੱਲ੍ਹ ਜਾਂਦਾ ਤੇ ਸ਼ੱਕ ਖਤਮ ਹੋ ਜਾਂਦਾ ਹੈ, ਸ਼ੰਕੇ ਖਤਮ ਹੋ ਜਾਂਦੇ ਨੇ। ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਵਪਾਰ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਨੇ, ਕਿਉਂਕਿ ਵਿਸ਼ਵ ਬੈਂਕ ਦੇ ਅਧਿਐਨ ਦੇ ਮੁਤਾਬਕ ਭਾਰਤ ਤੇ ਪਾਕਿਸਤਾਨ ਦਾ ਵਪਾਰ 37 ਅਰਬ ਡਾਲਰ ਤੱਕ ਪਹੁੰਚ ਸਕਦਾ ਹੈ, 37 ਅਰਬ ਡਾਲਰ। ਤੇ ਜੇ ਇਸ ਦੀਆਂ ਸੰਭਾਵਨਾਵਾਂ ਦਾ ਪੂਰਾ ਲਾਭ ਉਠਾਇਆ ਜਾਵੇ ਤੇ ਅਟਾਰੀ ਦੇ ਵਿੱਚ ਇਕਜੁੱਟ ਚੈੱਕ ਪੋਸਟ, ਜਿਸ ਨੂੰ RCP ਦੇ ਜ਼ਰੀਏ ਵਪਾਰ ਹਾਂ ਪੱਖੀ ਹੋ ਸਕਦਾ, ਯਾਨੀ ਪੂਰੀ ਸਕੈਨਿੰਗ ਹੋਵੇ, ਕੋਈ ਗਲਤ ਚੀਜ਼ ਜਾ ਨਾ ਸਕੇ। ਆਪਸੀ ਤਣਾਅ ਹੋਣ ਕਰਕੇ ਭਾਰਤ ਦੀ ਮੱਧ ਏਸ਼ੀਆ ਤੇ ਇਸ ਤੋਂ ਪਰੇ ਤੱਕ ਰਸਾਈ ਬੰਦ ਪਈ ਹੈ। ਸਾਰਕ ਦੇਸ਼ ਨੇ ਜਿਹੜੇ ਦੱਖਣੀ ਏਸ਼ੀਆ ਦੇ ਖੇਤਰੀ ਸਹਿਯੋਗ ਸੰਘ ਦਾ ਰਾਹ ਰੁਕਿਆ ਪਿਆ ਤੇ ਪਿਛਲੇ ਕੁਝ ਸਮੇਂ ਤੋਂ ਭਾਰਤ ਨੇ ਈਰਾਨ ਨਾਲ ਆਪਣੇ ਸਬੰਧ ਮਜ਼ਬੂਤ ਕੀਤੇ ਨੇ ਤੇ ਚਾਬਹਾਰ ਬੰਦਰਗਾਹ ਦੇ ਵਿਕਾਸ ਤੇ ਪ੍ਰਬੰਧਨ ਲਈ 10 ਸਾਲ ਦਾ ਇਕਰਾਰ ਈਰਾਨ ਨਾਲ ਕੀਤਾ ਹੈ, ਜਿਸ ਨਾਲ ਇਸ ਨੂੰ ਪਾਕਿਸਤਾਨ ਨੂੰ ਬਾਈਪਾਸ ਕਰਕੇ ਅਫਗਾਨਿਸਤਾਨ ਤੇ ਮੱਧ ਏਸ਼ੀਆ ਤੱਕ ਰਸਾਈ ਮਿਲ ਸਕਦੀ ਹੈ ਭਾਰਤ ਨੂੰ। ਪ੍ਰਸਤਾਵਿਤ ਭਾਰਤ ਮੱਧ ਪੂਰਬ ਯੂਰਪ ਆਰਥਿਕ ਲਾਂਘੇ ਦਾ ਉਦੇਸ਼ ਵੀ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਬਾਈਪਾਸ ਕਰਨਾ ਹੈ ਤੇ ਜਿਸ ਸਿਲਸਿਲੇ ਵਿੱਚ ਇਸ ਨਾਲ ਵੱਡੀਆਂ ਬੰਦਰਗਾਹਾਂ ਦੇ ਨੇੜੇ ਪੈਣ ਵਾਲੇ ਭਾਰਤੀ ਸੂਬਿਆਂ ਨੂੰ ਲਾਭ ਹੋਵੇਗਾ, ਪਰ ਸਰਹੱਦ ਤੇ ਪੈਂਦੇ ਪੰਜਾਬ ਸੂਬੇ ਦਾ ਇਸ ਨੂੰ ਕੋਈ ਲਾਭ ਨਹੀਂ ਹੋਏਗਾ। ਜਾਣੀ ਜਿਹੜੀ ਪਾਲਿਸੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਸ ਤਰ੍ਹਾਂ ਚਾਰਬਾਗ ਬੰਦਰਗਾਹ ਆ, ਉਸ ਦਾ 10 ਸਾਲ ਦਾ ਐਗਰੀਮੈਂਟ ਹੋ ਗਿਆ ਤੇ ਜਿਸ ਦੇ ਨਾਲ ਪਾਕਿਸਤਾਨ ਨੂੰ ਬਾਈਪਾਸ ਕਰਕੇ ਅਫਗਾਨਿਸਤਾਨ ਤੇ ਮੱਧ ਏਸ਼ੀਆ ਤੱਕ ਰਸਤਾ ਵਪਾਰ ਦਾ ਮਿਲ ਸਕਦਾ। ਇਸ ਦੇ ਨਾਲ ਪ੍ਰਸਤਾਵਿਤ ਭਾਰਤ ਮੱਧ ਯੂਰਪ ਆਰਥਿਕ ਲਾਂਘੇ ਦਾ ਉਦੇਸ਼ ਵੀ ਪਾਕਿਸਤਾਨ ਤੇ ਅਫਗਾਨਿਸਤਾਨ ਨੂੰ ਬਾਈਪਾਸ ਕਰਨਾ ਹੈ, ਪਰ ਇਸ ਦੇ ਨਾਲ ਬੰਦਰਗਾਹਾਂ ਦੇ ਨੇੜੇ ਪੈਂਦੇ ਭਾਰਤੀ ਰਾਜਾਂ ਨੂੰ ਲਾਭ ਹੋਵੇਗਾ, ਪਰ ਪੰਜਾਬ ਨੂੰ ਇਸ ਦਾ ਕੋਈ ਲਾਭ ਨਹੀਂ ਹੋਵੇਗਾ।
ਵਿਰੋਧਾਭਾਸ ਇਹ ਹੈ ਕਿ ਦੂਜੇ ਦੇਸ਼ਾਂ ਦੇ ਜ਼ਰੀਏ ਵਪਾਰਕ ਤੇ ਪਾਬੰਦੀਆਂ ਦੇ ਹੁੰਦਿਆਂ ਵੀ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਵਪਾਰ ਹਮੇਸ਼ਾ ਚੱਲਦਾ ਰਿਹਾ, ਪਰ ਇਕਜੁੱਟ ਚੈੱਕ ਪੋਸਟ ਜੋ ਅਟਾਰੀ ਵਾਹਗਾ ਬਾਰਡਰ ਹੈ, ਇਸ ਰਾਹੀਂ ਵਪਾਰ ਦੀ ਅਣਹੋਂਦ ਦੇ ਵਿੱਚ ਟਰਾਂਸਪੋਰਟ ਤੋਂ ਪਾਰ ਦੇਸੀ ਖੇਪਾਂ ਦੀਆਂ ਲਾਗਤਾਂ ਵਧਣ ਦੇ ਕਾਰਨ ਪੰਜਾਬ ਅਤੇ ਇਸ ਦੇ ਗੁਆਂਢੀ ਸੂਬਿਆਂ ਦੇ ਵਿੱਚ ਹੋਣ ਵਾਲਾ ਵਪਾਰ ਗੈਰ ਹੰਢਣਸਾਰ ਜਾਂ ਘਾਟੇ ਦਾ ਸੌਦਾ ਹੋ ਗਿਆ। ਜਦੋਂ ਵੀ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਵਿਗੜਦੇ ਨੇ ਤਾਂ ਇਸ ਦੀ ਕੀਮਤ ਪੰਜਾਬ ਨੂੰ ਚੁਕਾਉਣੀ ਪੈਂਦੀ ਹੈ, ਇੱਧਰਲੇ ਪੰਜਾਬ ਨੂੰ, ਇੰਡੀਆ ਵਾਲੇ ਨੂੰ। ICP Attari ਬੰਦ ਹੋਣ ਦਾ ਪੰਜਾਬ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ। ਭਾਰਤ ਤੇ ਪਾਕਿਸਤਾਨ ਨੇ ਪੰਜਾਬ ਦੀ ਧਰਤੀ ਤੇ ਦੋ ਵੱਡੀਆਂ ਵੱਡੀਆਂ ਜੰਗਾਂ 65-71 ਦੀਆਂ ਲੜੀਆਂ, ਜਿਸ ਦਾ ਖਮਿਆਜਾ ਵੀ ਪੰਜਾਬ ਨੂੰ ਆਰਥਿਕ ਤੌਰ ਤੇ ਨੁਕਸਾਨ ਤੇ ਮਨੁੱਖਾਂ ਦੀ ਜਾਨ ਦੇ ਵਿੱਚ ਝੱਲਣਾ ਪੈ ਰਿਹਾ। ਵੈਸੇ ਵੀ ਜੇ ਦੇਖੋ ਕਿ ਫੌਜ ਤੇ ਸ਼ਹੀਦ ਹੋਣ ਵਾਲੇ ਜ਼ਿਆਦਾ ਜਵਾਨ ਪੰਜਾਬ ਦੇ ਹੀ ਹੁੰਦੇ ਨੇ, ਭਾਵੇਂ ਉਹ ਚੀਨ ਬਾਰਡਰ ਤੇ ਹੋਣ ਜਾਂ ਪਾਕਿਸਤਾਨ ਬਾਰਡਰ ਤੇ। 65 ਅਤੇ 74 ਦੇ ਵਿੱਚ 65 ਤੋਂ ਲੈ ਕੇ 1974 ਤੱਕ 9 ਸਾਲ ਭਾਰਤ ਤੇ ਪਾਕਿਸਤਾਨ ਦਾ ਵਪਾਰ ਬੰਦ ਰਿਹਾ। ਇਸ ਨੇ ਪੰਜਾਬ ਨੂੰ ਬਹੁਤ ਨੁਕਸਾਨ ਪਹੁੰਚਾਇਆ। ਵਰਤਮਾਨ ਸਮੇਂ ਦੇ ਵਿੱਚ ਵਪਾਰ ਤੇ ਲੱਗੀ ਪਾਬੰਦੀ ਜੋ ਅਗਸਤ 2019 ਤੋਂ ਮੋਦੀ ਸਰਕਾਰ ਨੇ ਲਾਈ ਸੀ ਤੇ ਪਾਕਿਸਤਾਨ ਨੇ ਲਾਗੂ ਕੀਤੀ ਹੋਈ ਹੈ। IPC Attari border ਰਾਹੀਂ ਹੁੰਦੀਆਂ ਵਪਾਰਕ ਗਤੀਵਿਧੀਆਂ ਤੇ ਨਿਰਭਰ ਹਿੱਤ ਧਾਰਕਾਂ ਲਈ ਇਹ ਸੱਜਰਾ ਝਟਕਾ ਹੈ। ਹਜ਼ਾਰਾਂ ਟਰੱਕ ਤੇ ਹਜ਼ਾਰਾਂ ਮਜ਼ਦੂਰ ਅੰਮ੍ਰਿਤਸਰ ਦੇ ਵਿਹਲੇ ਹੋ ਗਏ ਨੇ, ਵਪਾਰੀ ਵਿਹਲੇ ਹੋ ਗਏ ਨੇ ਤੇ ਵਪਾਰਕ ਸਰਗਰਮੀਆਂ ਦਾ ਇਹ ਮੌਜੂਦਾ ਪਾਬੰਦੀ ਤੋਂ ਪਹਿਲਾਂ ਪਾਕਿਸਤਾਨ ਨਾਲ ਭਾਰਤ ਦਾ ਕੁੱਲ ਵਪਾਰ 15,408 ਕਰੋੜ ਰੁਪਏ ਦਾ ਸੀ, ਜਿਸ ਦਾ 26% ਯਾਨੀ ਕਿ 4063 ਕਰੋੜ ਦਾ ਵਪਾਰ ਅਟਾਰੀ ਵਾਹਗਾ ਬਾਰਡਰ ਰਾਹੀਂ ਹੁੰਦਾ ਸੀਗਾ। ਤੇ ਸਾਡਾ ਸਿਧਾਂਤਕ ਅਧਿਐਨ ਵਾਹਗਾ ਬਾਰਡਰ ਰਾਹੀਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਵਪਾਰਕ ਰੋਕਾਂ ਦੇ ਆਰਥਿਕ ਪ੍ਰਭਾਵ ਦੱਸਦਾ ਹੈ ਕਿ ਪੰਜਾਬ ਵਿਚਲੇ ਹਿੱਤ ਧਾਰਕਾਂ ਯਾਨੀ ਕਿ ਬਰਾਮਦਕਾਰਾਂ, ਦਰਾਮਦਕਾਰਾਂ, ਨਿਰਮਾਤਾਵਾਂ, ਟਰੱਕ ਆਪਰੇਟਰਾਂ, ਕੁਲੀਆਂ ਤੇ ਰਾਜਮਾਰਗਾਂ ਤੇ ਸਥਿਤ ਦੁਕਾਨਾਂ, ਪੈਟਰੋਲ ਪੰਪਾਂ, ਭਾਰ ਤੋਲਣ ਵਾਲੇ ਕੰਡਿਆਂ, ਪਰਚੂਨ ਤੇ ਥੋਕ ਦੇ ਵਪਾਰੀਆਂ, ਪ੍ਰਾਈਵੇਟ ਸਕੂਲਾਂ, ਸਿਹਤ ਕਲੀਨਿਕਾਂ ਤੇ ਮੁਰੰਮਤ ਦੀਆਂ ਦੁਕਾਨਾਂ, ਆਟੋ ਡੀਲਰਾਂ ਤੇ ਸ਼ਰਾਬ ਆਦਿ ਦੇ ਠੇਕਿਆਂ ਨੂੰ ਵੀ ਨੁਕਸਾਨ ਪੁੱਜਾ ਇਸ ਵਪਾਰ ਨਾਲ, ਕਿਉਂਕਿ ਕੁਦਰਤੀ ਹੈ। ਹੁਣ ਅਗਲਾ ਕਹਿੰਦਾ ਸ਼ਰਾਬ ਦੇ ਠੇਕੇ ਨੂੰ ਕੀ ਨੁਕਸਾਨ ਹੈ, ਆਟੋ ਡੀਲਰਾਂ ਨੂੰ, ਦੁਕਾਨਾਂ ਵਾਲਿਆਂ ਨੂੰ ਕੀ ਨੁਕਸਾਨ ਹੈ, ਕਿਉਂਕਿ ਜੇ ਗੱਡੀਆਂ ਅੰਮ੍ਰਿਤਸਰ ਨੂੰ ਭਰ ਕੇ ਜਾਣਗੀਆਂ ਉਹ ਕੁਛ ਨਾ ਕੁਛ ਖਰਚਾ ਕਰਨਗੀਆਂ ਹੀ। ਹੁਣ ਜਦੋਂ ਅੰਮ੍ਰਿਤਸਰ ਨੂੰ ਗੱਡੀਆਂ ਹੀ ਨਹੀਂ ਜਾਂਦੀਆਂ ਮਾਲ ਦੀਆਂ ਤੇ ਸਾਰੇ 'ਤੇ ਅਸਰ ਪੈਣਾ। ਸੋ IPC Attari ਦੇ ਵਪਾਰ ਬੰਦ ਹੋਣ ਮਗਰੋਂ ਆਮਦਨੀ ਤੇ ਰੁਜ਼ਗਾਰ ਦੇ ਰੂਪ ਦੇ ਵਿੱਚ ਪੰਜਾਬ ਨੂੰ ਵੱਡੀ ਹਾਨੀ ਹੋਈ ਹੈ। ਸਾਡੇ ਅਧਿਐਨ ਮੁਤਾਬਕ ਵਪਾਰਕ ਰੋਕਾਂ ਕਾਰਨ ਪਿਛਲੇ 5 ਸਾਲਾਂ ਦੇ ਦੌਰਾਨ ਪੰਜਾਬ ਦਾ ਆਮਦਨੀ ਦਾ ਰੂਪ ਅਨੁਮਾਨਿਤ 7000 ਕਰੋੜ ਰੁਪਏ ਦਾ ਨੁਕਸਾਨ ਪੰਜਾਬ ਦਾ ਹੋਇਆ। ਵੈਸੇ ਤੁਸੀਂ ਵੇਖੋ ਕਿ ਜਦੋਂ ਇਹ ਵਪਾਰ ਚੱਲਦਾ ਸੀ, ਹਰ ਸਾਲ 15,408 ਕਰੋੜ ਦਾ ਵਪਾਰ ਹੁੰਦਾ ਸੀ, ਉਸ ਦਾ 26% ਹਿੱਸਾ ਯਾਨੀ ਕਿ 4000 ਕਰੋੜ ਦਾ ਵਪਾਰ ਅਟਾਰੀ ਬਾਰਡਰ ਰਾਹੀਂ ਹੁੰਦਾ ਸੀ। ਬਾਕੀ 11,000 ਕਰੋੜ ਰੁਪਏ ਦਾ ਬੰਬੇ ਜਾਂ ਗੁਜਰਾਤ ਰਾਹੀਂ ਹੁੰਦਾ ਸੀਗਾ।
ਹੁਣ ਇਹ ਟੋਟਲ ਉਰੋਂ ਵਾਲਾ ਖਤਮ ਹੋ ਗਿਆ, 4000 ਕਰੋੜ ਦਾ ਸੀ ਜਿਹੜਾ ਉਦੋਂ, ਹੁਣ ਜਾਣੀ 7000 ਕਰੋੜ ਹੋ ਗਿਆ ਉਹਦੀ ਐਵਰੇਜ, ਪਰ ਹੋਰ ਪਾਸਿਓਂ ਹੋ ਰਿਹਾ। ਤੇ ਇਸ ਦੌਰਾਨ ਇਹ ਜਿਹੜਾ ਨੁਕਸਾਨ ਤਕਰੀਬਨ 7000 ਕਰੋੜ ਦਾ ਪੰਜਾਬ ਨੂੰ ਹੋ ਰਿਹਾ, ਇਹਦੀ ਭਰਪਾਈ ਕਿੱਥੋਂ ਹੋਏਗੀ, ਇਹਦੀ ਪੂਰਤੀ ਕਿੱਥੋਂ ਹੋਏਗੀ, ਸੋਚਣਾ ਇਹ ਵੀ ਬਣਦਾ। ਤੇ ਜਿਸ ਤਰ੍ਹਾਂ ਨਾਲ ਵਪਾਰਕ ਰੋਕਾਂ ਕਾਰਨ ਸਿੱਧੇ ਤੌਰ ਤੇ ਬਹੁਤ ਸਾਰੀਆਂ ਨੌਕਰੀਆਂ ਖਤਮ ਹੋਈਆਂ, ਹਜ਼ਾਰਾਂ ਪਰਿਵਾਰਾਂ ਦੀ ਰੋਜ਼ੀ ਰੋਟੀ ਖੁੱਸੀ ਤੇ ਪੰਜਾਬ ਅਤੇ ਇਸ ਦੇ ਗੁਆਂਢੀ ਰਾਜਾਂ ਨੂੰ ਸਾਂਝੇ ਤੌਰ ਤੇ ਇਹ ਮੁੱਦਾ ਕੇਂਦਰ ਸਾਹਮਣੇ ਰੱਖਣਾ ਚਾਹੀਦਾ। ਇਹਨਾਂ ਰਾਜਾਂ ਦੇ ਸੰਸਦ ਮੈਂਬਰ ਇਹ ਮਾਮਲਾ ਸੰਸਦ ਚੁੱਕਣ ਤਾਂ ਕਿ ਭਾਰਤ ਤੇ ਪਾਕਿਸਤਾਨ ਦੀਆਂ ਸਰਕਾਰਾਂ ਮੁੜ ਸੰਵਾਦ ਰਚਾ ਕੇ ਇਸ ਵਪਾਰ ਨੂੰ ਖੋਲ੍ਹਣ। ਚਾਰਗਾਹ ਬੰਦਰਗਾਹ ਤੇ IMECC ਰਾਹੀਂ ਬਦਲਵਾਂ ਮਾਰਗ ਹੋਣ ਦੇ ਬਾਵਜੂਦ ਵੀ ਪਾਕਿਸਤਾਨ ਤੇ ਅਫਗਾਨਿਸਤਾਨ ਰਾਹੀਂ ਮੱਧ ਏਸ਼ੀਆ ਤੇ ਯੂਰੇਸ਼ੀਆ ਨੂੰ ਜਾਂਦੇ ਜ਼ਮੀਨੀ ਮਾਰਗ ਦੀ ਅਜੇ ਵੀ ਬਹੁਤ ਅਹਿਮੀਅਤ ਹੈ। ਇਹ ਲੋੜ ਉੱਭਰਦੀ ਹੈ। ICP Attari ਨੂੰ ਇੱਕ ਖੁਸ਼ਕ ਬੰਦਰਗਾਹ ਵਜੋਂ ਮਜ਼ਬੂਤ ਕੀਤਾ ਜਾਵੇ। ਇਸ ਦੇ ਨਾਲ ਨਾਲ ਫਿਰੋਜ਼ਪੁਰ ਦੀ ਹੁਸੈਨੀਵਾਲਾ, ਜੋ ਸਾਡੇ ਸ਼ਹੀਦਾਂ ਦੀ ਮੁਕੱਦਸ ਜਗ੍ਹਾ, ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀਆਂ ਅਸਥੀਆਂ ਵਾਲੀ, ਉਸ ਰਾਹੀਂ ਵੀ ਇਹ ਸਾਂਝਾ ਵਪਾਰ ਸ਼ੁਰੂ ਹੋਵੇ। ਤੇ ਪੰਜਾਬ ਦੀ ਭੂਗੋਲਿਕ ਸਥਿਤੀ ਤੇ ਭਾਰਤ ਦੇ ਕੌਮੀ ਸੁਰੱਖਿਆ ਫਿਕਰਾਂ ਦੇ ਮੱਦੇਨਜ਼ਰ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ, ਜਾਂ ਦੂਜੇ ਸ਼ਬਦਾਂ 'ਚ ਕਹਿ ਲਈਏ ਕਿ ਪੰਜਾਬ ਦਾ ਵਿਕਾਸ ਭਾਰਤ ਦੇ ਰਣਨੀਤਿਕ ਹਿੱਤਾਂ ਦੇ ਵਿੱਚ ਹੈ। ਸਮਾਂ ਆ ਗਿਆ ਕਿ ਅਤੀਤ ਦੇ ਵਿਰੋਧਾਂ ਤੋਂ ਉੱਪਰ ਉੱਠ ਕੇ ਤਰੱਕੀ ਲਈ ਸਹਿਯੋਗ ਵੱਲ ਕਦਮ ਵਧਾਏ ਜਾਣ। ਸੋ ਇਹ ਸੀ ਖੁਲਾਸੇ ਡਾ ਰਣਜੀਤ ਸਿੰਘ ਘੁੰਮਣ ਹੋਣਾਂ ਦੀ ਤਰਫੋਂ। ਸੋ ਇਸ ਦੌਰਾਨ ਇਹ ਜੋ ਸਿਲਸਿਲਾ ਹੈ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਕਿ ਤਸਕਰੀ ਹੁੰਦੀ ਹੈ, ਠੀਕ ਹੈ ਹੁੰਦੀ ਹੈ। ਕੁਛ ਲੋਕ ਕਹਿੰਦੇ ਅਸਲਾ ਆਉਂਦਾ ਹੈ, ਠੀਕ ਹੈ ਅਸਲਾ ਆਉਂਦਾ ਹੈ, ਪਰ ਇੱਕ ਸਾਲ ਦੇ ਵਿੱਚ BSF ਨੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਿਰਫ 64 ਪਿਸਟਲ ਤੇ ਰਾਈਫਲਾਂ ਫੜੀਆਂ ਸੀ ਇੱਕ ਸਾਲ ਦੇ ਵਿੱਚ, 2023 ਦੇ ਵਿੱਚ। ਤੁਸੀਂ ਵੇਖੋ ਕਿ 98 ਰਾਈਫਲਾਂ ਜਿਹੜੀਆਂ ਨੇ ਉਹ ਬਿਹਾਰ ਦੇ ਫੈਕਟਰੀ 'ਚੋਂ ਚੋਰੀ ਹੋ ਗਈਆਂ, ਜਿਨ੍ਹਾਂ 'ਚੋਂ 21 ਵਾਪਸ ਆਈਆਂ ਨੇ, ਬਾਕੀ ਦਾ ਅਜੇ ਥਹੁ ਪਤਾ ਨਹੀਂ ਹੈ। ਸੋ ਇਸ ਕਰਕੇ ਗੱਲ ਇਹ ਨਹੀਂ, ਬਾਕੀ ਮੱਧ ਪ੍ਰਦੇਸ਼ ਤੋਂ ਜਾਂ ਯੂਪੀ ਤੋਂ ਕਿੰਨਾ ਅਸਲਾ ਆਉਂਦਾ ਹੈ, ਉਸ ਬਾਰੇ ਕੌਣ ਜਵਾਬ ਦੇਵੇਗਾ? ਸੋ ਇਸ ਕਰਕੇ ਇਸ ਸੱਚ ਨੂੰ ਸਮਝਣ ਦੀ ਜ਼ਰੂਰਤ ਹੈ ਜਿਹੜਾ ਅਸੀਂ ਨਹੀਂ ਸਮਝ ਰਹੇ। ਆਪਸੀ ਵਪਾਰ ਜਦੋਂ ਵਧੇਗਾ ਤੇ ਉਸ ਦੇ ਨਾਲ ਕਿਤੇ ਨਾ ਕਿਤੇ ਪਿਆਰ ਵੀ ਵਧੇਗਾ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਰੋਕਿਆ ਹੋਇਆ, ਇਸ ਦਾ ਬਹੁਤਾ ਵੱਡਾ ਨੁਕਸਾਨ ਪੰਜਾਬ ਨੂੰ ਹੈ। ਪਰ ਇਸ ਦੌਰਾਨ ਕੁਛ ਜਿਹੜੇ ਸੱਜਣ ਖਾਲਿਸਤਾਨ ਦੀ ਗੱਲ ਕਰਦੇ ਨੇ, ਉਹ ਵੀ ਇਸ ਦੇ ਵਿੱਚ ਅੜਿੱਕਾ ਬਣਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਪਾਕਿਸਤਾਨ ਹੀ ਇਸ ਦੇ ਲਈ ਜ਼ਿੰਮੇਵਾਰ ਹੈ। ਉਹ ਭਾਈ, ਅਗਲਿਆਂ ਦਾ ਬੰਗਲਾਦੇਸ਼ ਵੀ ਤਾਂ ਟੁੱਟਿਆ ਤੇ ਉਹ ਤਾਂ ਹੱਥ ਨੂੰ ਹੱਥ ਹੈ, ਤੁਸੀਂ ਕਰੋਗੇ ਤਾਂ ਉਹ ਵੀ ਕਰਨਗੇ। ਸੋ ਇਸ ਕਰਕੇ ਪਰ ਇਹ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਵੇਂ ਲਿਖਿਆ ਸੀ ਨਾ ਮੱਖਣ ਬਰਾੜ ਨੇ ਕਿ ਮੀਆਂਵਾਲੀ ਮੰਡੀ ਵਿਖੇ ਵਹਿੜਕਾ ਲਾਹੌਰ ਦਾ, ਵਹਿੜਕਾ ਨਗੌਰ ਦਾ, ਸੌਰੀ, ਮੀਆਂਵਾਲੀ ਮੰਡੀ ਵਿਖੇ ਵਹਿੜਕਾ ਨਗੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਸੋ ਇਹ ਮੇਲ ਹੋਵੇ, ਉਮੀਦ ਕਰਦੇ ਹਾਂ, ਤੇ ਇਸ ਖਿੱਤੇ ਦੇ ਵਿੱਚ ਸ਼ਾਂਤੀ ਪਰਤੇ, ਕਿਉਂਕਿ ਸਾਡਾ ਦੋਨਾਂ ਹੀ ਮੁਲਕਾਂ ਦਾ ਜਿਹੜਾ ਡਿਫੈਂਸ ਬਜਟ ਹੈ, ਜੰਗੀ ਹਥਿਆਰਾਂ ਦਾ ਜੋ ਖਰੀਦੋ ਫਰੋਖਤ ਦਾ ਬਜਟ ਹੈ, ਉਹ ਸਾਡੀ ਸਿੱਖਿਆ ਦੇ ਬਜਟ ਨੂੰ, ਸਾਡੀ ਸਿਹਤ ਦੇ ਬਜਟ ਨੂੰ ਤੇ ਸਾਡੇ ਹੋਰ ਸੁੱਖ ਸਹੂਲਤਾਂ ਦੇ ਬਜਟ ਨੂੰ ਖਤਮ ਕਰ ਰਿਹਾ। ਸਮੇਂ ਦਾ ਸੱਚ ਇਹ ਹੈ। ਸੋ ਇਹ ਸੀ ਗੱਲਬਾਤ ਭਾਰਤ ਤੇ ਪਾਕਿਸਤਾਨ ਦੇ ਵਪਾਰ ਦੀ। ਖੁਲਾਸੇ ਤੇ ਲਿਖਤਮ ਸਨ ਡਾਕਟਰ ਰਣਜੀਤ ਸਿੰਘ ਘੁੰਮਣ ਸਾਹਿਬ।